ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਪੁਰਾਣੀਆਂ ਵੀਡੀਓ ਤੇ, ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਅੱਜ ਤੁਹਾਡੇ ਵਾਸਤੇ ਹੋਰ ਗੱਡੀ ਇੱਕ ਲੈ ਕੇ ਆ ਗਏ ਆ। ਗੱਡੀਆਂ ਆਪਣੇ ਕੋਲ ਕਾਫੀ ਖੜੀਆਂ ਅਜੇ ਤੇ ਵਾਰੀ-ਵਾਰੀ ਸਿਰ ਆਪਾਂ ਸਾਰਿਆਂ ਦੀ ਵੀਡੀਓ ਪਾਈ ਜਾਵਾਂਗੇ ਤੇ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਿਆ ਕਰੋ। ਤੇ ਅੱਜ ਤੁਹਾਡੇ ਵਾਸਤੇ ਫਿਰ ਇੱਕ ਆਫਰ ਵਿੱਚ ਲੈ ਕੇ ਆ ਗਏ ਆ ਇੱਕ 1.25 ਲੱਖ ਦੀ verna ਹੋਰ, 2009 ਮਾਡਲ ਏ, PB 30 number ਦੀ ਏ ਤੇ 7557 ਨੰਬਰ ਏ। ਪਹਿਲਾਂ 7, ਫਿਰ 255 ਤੇ ਫਿਰ 17। ਗੱਡੀ ਦਾ ਨੰਬਰ ਵੇਖੋ ਤੇ ਗੱਡੀ ਬਹੁਤ ਸੋਹਣੀ ਏ ਤੇ ਇੰਨੇ 'ਚ ਆਉਂਦਾ ਵੀ ਕੋਈ ਨਹੀਂ 1.25 ਲੱਖ ਰੁਪਏ। ਕੋਈ 9 ਮਾਡਲ ਅਲਟੋ ਲੈਣ ਜਾਈਏ, 1.25 ਲੱਖ ਤੋਂ ਲੱਖ ਤੋਂ ਘੱਟ ਕੋਈ ਦਿੰਦਾ ਨਹੀਂ। ਤੇ ਅੱਜ ਤੁਹਾਡੇ ਵਾਸਤੇ ਇੱਕ ਹੋਰ verna ਲੈ ਕੇ ਹਾਜ਼ਰ ਹੋਏ ਆ ਤੇ ਵੇਖੋ, ਕਰੋ ਚੈੱਕ। ਤੇ ਆਜੋ ਤੁਹਾਨੂੰ ਇਹਨੂੰ ਇੰਨੀ ਆਪਾਂ ਪ੍ਰੋਪਰ ਤੁਹਾਨੂੰ ਦਿਖਾਉਣੇ ਆ। ਤੇ ਉਸ ਤੋਂ ਪਹਿਲਾਂ ਮੁੰਡਾ ਗੱਡੀ ਖੋਲਦਾ ਤੇ ਆਪਾਂ ਤੁਹਾਨੂੰ ਬਾਹਰੋਂ ਦਰਸ਼ਨ ਕਰਵਾ ਦਿੰਦੇ ਗੱਡੀ ਦੇ। ਆ ਲਓ ਜੀ, ਕਰੋ ਚੈੱਕ। ਕੰਮ ਖਰਚਾ ਗੱਡੀ ਤੇ ਕੋਈ ਨਹੀਂ ਹੈਗਾ। ਬਾਕੀ ਜਿੰਨੀਆਂ ਵੀ ਆਫਰਾਂ ਵਾਲੀਆਂ ਗੱਡੀਆਂ ਸੀ ਉਹ ਸਾਰੀਆਂ ਵਿਕ ਗਈਆਂ ਤੇ ਹੁਣ ਨਾ ਕਿਤੇ ਲੇਟ ਹੋ ਜਿਓ। ਗੱਡੀ ਬਹੁਤ ਸੋਹਣੀ ਹੈ ਤੇ ਪਾਸਿੰਗ ਇਹਦੀ ਲੰਘੀ ਹੋਈ ਏ ਤੇ ਪਾਸਿੰਗ ਲੰਘੀ ਵੀ ਜੇ ਮਹੀਨਾ ਡੇਢ ਹੀ ਹੋਇਆ, ਮਤਲਬ ਕਿ ਪਾਸਿੰਗ ਹੋ ਵੀ ਜਾਊਗੀ, ਜ਼ਰੂਰੀ ਨਹੀਂ ਕਿ ਹੋਣੀ ਨਹੀਂ, ਹੋ ਜਾਊਗੀ। ਆਹ ਥੋੜਾ ਜਿਹਾ ਹੈਗਾ ਇੱਥੋਂ ਇੰਨਾ ਕੁ ਰੰਗ ਕਰਾਉਣਾ ਪੈਣਾ ਤੇ ਅਸਕ 9 ਮਾਡਲ ਮਾੜਾ ਮੋਟਾ ਤੁਹਾਨੂੰ ਹੋਊਗਾ ਹੀ। ਬਾਕੀ ਗੱਡੀ ਸਾਰੀ ਜੈਨੂਅਨ ਹੈ, ਚੈੱਕ ਕਰ ਲਓ, ਕੋਈ ਸਕ੍ਰੈਚ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਆ ਲਓ ਜੀ, ਪੂਰੀ ਬੰਪ, ਬਹੁਤ ਸੋਹਣੀ ਕਾਰ ਹੈ। ਤੁਹਾਨੂੰ ਅੱਜ ਵਿੱਚੋਂ ਦਰਸ਼ਨ ਕਰਵਾ ਦਿੰਦਾ ਇਹਦੇ, ਕਿਉਂਕਿ ਆ ਛੋਟੇ ਮਾਡਲ ਹੁਣ ਲੈਣੇ ਪੈਂਦੇ ਆ, ਕਿਉਂਕਿ ਇਹਦੇ ਨਾਲ ਮਤਲਬ ਕਿ ਹਰ ਬੰਦਾ ਲੈ ਲੈਂਦਾ ਜੀ। ਇਹਦੇ ਤੇ ਇੱਕ ਬੜੀ ਵਧੀਆ ਚੀਜ਼ ਆਈ ਏ, ਆਟੋ, ਏਸੀ ਆਟੋ ਏ, ਏਸੀ ਚੱਲਦਾ ਹੈ, ਆਟੋ ਏ, ਓਰੀਜਨਲ ਸਟੀਰੀਓ ਆਉਂਦਾ ਉਹ ਨਾਲ ਏ ਤੇ ਅੰਦਰੋਂ ਬਹੁਤ ਸੋਹਣੀ ਏ, ਕਰੋ ਚੈੱਕ, ਬਹੁਤ ਬੰਬ ਏ। ਛੱਤ ਛੁੱਤ ਵੀ ਉੱਤੋਂ ਆ ਵੀ ਵਧੀਆ ਚੀਜ਼ ਆ ਵੇ ਲੱਗਾ ਆ ਤੇ ਬਹੁਤ ਸੋਹਣੀ ਕਾਰ ਏ। ਵਿੱਚੋਂ ਵੀ ਸ਼ੀਟ ਸ਼ੂਟ ਕਵਰ ਹੈਗੇ ਓਰੀਜਨਲ ਨਾਲ ਦੇ ਆ, ਬਾਕੀ ਚਲੋ ਸੋਹਣੇ ਆ 9 ਮਾਡਲ ਦੇ ਹਿਸਾਬ ਨਾਲ ਤੇ ਬਹੁਤ ਸੋਹਣੀ ਹੈ। ਚੱਲੀ ਹੈਗੀ ਜੀ 1,38,666, ਕਿਉਂਕਿ ਆਪਣਾ ਕੰਮ ਨਹੀਂ ਹੈਗਾ ਮੀਟਰ ਬੈਕ ਕਰਾਉਣ ਦਾ ਤੇ ਚੱਲੀ ਇੰਨੀ। ਤੇ ਆ ਦੂਜਾ ਲੱਗਾ ਆ ਨਾਲ ਇਹਦੇ, ਇਹਦੇ ਨਾਲ ਬਲੂਟੁੱਥ ਅਟੈਚ ਕਰਨ ਵਾਸਤੇ। ਤੇ ਬਹੁਤ ਸੋਹਣੀ ਗੱਡੀ ਤੇ ਜੁਗਾੜ ਜੂੜ ਵਧੀਆ ਲੱਗਾ, ਉਹ ਵੀ ਆਟੋ ਆ ਗਿਆ, ਇੱਧਰ ਵਿੰਡੋ ਪਾਵਰ ਆ ਗਈਆਂ, ਸਾਰਾ ਕੁਝ। ਫਰੇਮ ਦੀ ਬਹੁਤ ਸੋਹਣੀ ਹੈ, ਕੋਈ ਵੀ ਕਿਤੋਂ ਗਲੀ ਨਹੀਂ, ਕੋਈ ਕੁਝ ਨਹੀਂ। ਦੇਖੋ, ਕਰੋ ਚੈੱਕ।
ਕਿਉਂਕਿ ਇਹ ਵਿਖਾਉਣ ਦਾ ਮਕਸਦ ਤਾਂ ਹੀ ਹੁੰਦਾ ਜਿਹੜਾ ਇੰਟਰਸਟਿਡ ਹੋਵੇ ਉੱਥੋਂ ਵੇਖ ਕੇ ਹੀ ਸਾਡੇ ਨਾਲ ਸੌਦਾ ਕਰ ਲੇ। ਹੋਰ ਸਰ ਜੀ, ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਇਹ ਸਾਡਾ ਦੂਜਾ ਪਾਰਟਨਰ ਜੀ ਆ, ਦੂਜੇ ਨੰਬਰ ਤੇ ਫੋਨ ਫਾਨ ਲਾ ਲਿਆ ਕਰੋ, ਜਿੰਨੇ ਮਰਜ਼ੀ ਲਾ ਲਿਆ ਕਰੋ, ਇਹਨੂੰ ਤਾਂ ਬੜਾ ਸਿੱਧਾ ਹੀ ਲਾ ਲਿਆ ਕਰੋ 9855533349 ਤੇ। ਤੇ ਆ ਜਾਓ ਤੁਹਾਨੂੰ ਅਗਲੀ ਵਿਖਾ ਦਈਏ ਜੀ। ਆਹ ਬਾਰੀ ਜੀ, ਬਾਰੀਆਂ ਬੂਰੀਆਂ ਸੀਲਾਂ ਸੂਲਾਂ ਉਵੇਂ ਸ਼ੀਲਡ ਪਈ ਸਾਰੀ ਗੱਡੀ, ਘਰੇਲੂ ਗੱਡੀ, ਸੈਕੰਡ ਓਨਰ ਏ। ਨਹੀਂ ਤਾਂ ਤੁਹਾਨੂੰ ਪਤਾ 9 ਮਾਡਲ ਪੰਜਵੇਂ ਪੰਜਵੇਂ ਛੇਵੇਂ ਛੇਵੇਂ ਨਾਂ ਹੋਈਆਂ ਹੁੰਦੀਆਂ ਹੁਣ। ਤੇ ਪਹਿਲਾਂ ਉਹਨਾਂ ਲਈ ਜਿਨ੍ਹਾਂ ਤੋਂ ਲਈ ਏ, ਬਾਅਦ ਚ ਇਹਨਾਂ ਲੈ ਲਈ, ਇਹਨਾਂ ਕੋਲ ਹੀ ਚੱਲੀ ਜਿੰਨਾ ਚਿਰ ਚੱਲੀ। ਹਾਂ ਜੀ, ਕਰੋ ਚੈੱਕ। ਹੋਰ ਬਾਊਂਸਰ ਸਾਹਿਬ, ਇਹ ਸਾਡਾ ਵੀਰ ਬਾਊਂਸਰ ਏ, ਤੇ ਜੇ ਕਿਸੇ ਨੂੰ ਬਾਊਂਸਰਾਂ ਦੀ ਲੋੜ ਚਾਹੀਦੀ ਜਦੋਂ ਮਰਜ਼ੀ ਇਹਨਾਂ ਕਨੈਕਟ ਕਰੋ, ਇਹਦਾ ਵੀ ਨੰਬਰ ਥੱਲੇ ਦੇ ਦਾਂਗੇ, ਜਾਂ ਮੈਨੂੰ ਫੋਨ ਲਾ ਕੇ ਬੁੱਕ ਕਰ ਸਕਦਾ, ਨਾਲੇ ਸਸਤੇ ਭਾਅ 'ਚ। ਬਹੁਤ ਸੋਹਣੀ ਗੱਡੀ ਹੈ ਜੀ, SX model ਹੈ, verna SX model ਹੈ। ਆਹ ਸਟਿੱਕਰ ਤਾਂ ਵੈਸੇ ਇਹਦਾ ਹੀ ਪਹਿਲਾਂ ਵੇਖਿਆ, ਕਦੀ ਆਇਆ ਹੀ ਨਹੀਂ ਨਾ ਕਿਸੇ ਦਾ। ਬਹੁਤ ਸੋਹਣਾ ਹੈ। ਵਿੱਚੋਂ ਡਿੱਗੀ ਡੁੱਗੀ ਨਾ ਸਾਫ਼ ਪਈ, ਵੇਖੋ ਕਰੋ ਚੈੱਕ, ਜਮਾਂ ਨਵੀਂ ਸੀਲਾਂ, ਨਹੀਂ ਤਾਂ ਜ਼ਿਆਦਾਤਰ ਇੱਥੋਂ ਗਲੀਆਂ ਹੁੰਦੀਆਂ ਉਵੇਂ ਹੀ ਪਈਆਂ ਸਾਰੀ। ਕਰੋ ਚੈੱਕ, ਠੀਕ ਹੈ ਜੀ। ਕੋਈ ਗੱਡੀ ਸਾਰੀ ਸ਼ੀਲਡ ਪਈ, ਕੋਈ ਲੱਗੀ ਵੱਜੀ ਨਹੀਂ, ਕੋਈ ਕੁਝ ਨਹੀਂ। ਆ ਜਾਓ ਤੁਹਾਨੂੰ ਇੱਧਰਲੀ ਬਾਰੀ ਵੀ ਚੈੱਕ ਕਰਵਾ ਦਿੰਦਾ। ਆ ਲਓ ਜੀ, ਕਰੋ ਚੈੱਕ। ਬਾਰੀਆਂ ਬੂਰੀਆਂ ਵਿਖਾਉਣ ਦਾ ਮਕਸਦ ਇਹ ਹੁੰਦਾ ਕਿ ਬਾਰੀਆਂ ਤੋਂ ਗੱਡੀਆਂ ਗਲਦੀਆਂ ਜ਼ਿਆਦੀਆਂ ਹੁੰਦੀਆਂ, ਤਾਂ ਕਰਕੇ ਤੁਹਾਨੂੰ ਇਹ ਚੈੱਕ ਕਰਵਾਈ ਦੀਆਂ। ਇੱਕ ਆਹ ਚੀਜ਼ਾਂ ਤਾਂ ਚੈੱਕ ਕਰਾਈਆਂ ਤੇ ਕੋਈ ਐਕਸੀਡੈਂਟ ਨਹੀਂ, ਕੋਈ ਕੁਝ ਨਹੀਂ, ਸਾਰਾ ਪ੍ਰੋਪਰ ਆ, ਫਰੇਮ ਫਰੂਮ ਸਾਰਾ ਉਦਾਂ ਤੁਸੀਂ ਵੇਖ ਸਕਦੇ ਜੇ ਆ, ਸਾਰਾ ਉਵੇਂ ਨਵੀਂ ਪਈ ਹੈ ਜਿੱਥੋਂ ਮਰਜ਼ੀ। ਇਹ ਚੀਜ਼ਾਂ ਤਾਂ ਵਿਖਾਈ ਦੀਆਂ, ਬਾਰੀ ਵੀ ਤਾਂ ਦਿਖਾਈ ਦੀ ਹੈ ਕਿ ਇਹ ਬਿਲਕੁਲ ਸ਼ੀਲਡ ਹੈ ਜੀ। ਕਰੋ ਚੈੱਕ, ਕਿ ਜ਼ਿਆਦਾਤਰ ਇੱਥੋਂ ਹੀ ਗਲ ਗੁਲ ਜਾਂਦੀਆਂ। ਹੱਲੇ ਤੱਕ ਇਹ ਤੁਸੀਂ ਵੇਖੋ ਕਿ ਸਟਿੱਕਰ ਵੀ ਜਦੋਂ ਹੰਡਾਈ ਦੀ ਆਪਾਂ ਨਵੀਂ, ਆਮ ਨਵੀਆਂ ਨੂੰ ਲੱਗਾ ਹੁੰਦਾ, ਉਹ ਮੇਰੇ ਹਿਸਾਬ ਕਰੇਟਾ ਨੂੰ ਲੱਗਾ ਹੋਊਗਾ, ਤੇ ਇਹ ਤਾਂ ਅਜੇ ਵੀ ਹੈਗਾ ਨਾਲ। ਆ ਜਾਓ ਅਗਲੀ ਬਾਰੀ ਚੈੱਕ ਕਰਾ ਦਿੰਦੇ ਆ। ਇੰਜਨ ਨੰਬਰ, ਚੈਸੀ ਨੰਬਰ ਦਾ ਜੁਗਾੜ ਆ ਗਿਆ ਜੀ। ਆ ਲਓ ਫਰੇਮ ਚੈੱਕ ਕਰ ਲਓ। ਇੰਜਨ ਅਸੀਂ ਇਹਦਾ ਅਜੇ ਕੋਈ ਨਹੀਂ ਧੋਤਾ, ਨਾ ਪਾਣੀ ਮਾਰਿਆ, ਤੇ ਉਵੇਂ ਹੀ ਹੈ ਲਿਬੜਿਆ ਤਿਬੜਿਆ ਜਿਹਾ, ਉਵੇਂ ਤੁਹਾਨੂੰ ਵਿਖਾ ਦਿੰਦੇ ਹਾਂ, ਪਰ ਪਾਣੀ ਮਾਰ ਦਿੰਦੇ ਆ ਹੁਣ, ਵਧੀਆ ਥੱਲੇ ਸਾਫ ਸੁਥਰਾ ਨਿਕਲ ਆਉਣਾ। ਕਰੋ ਚੈੱਕ, ਅੰਦਰੋਂ ਵੀ ਬਹੁਤ ਸੋਹਣੀ। ਉਹ ਮਾੜਾ ਜਿਹਾ ਡੱਬ ਜਿਹਾ ਹੈਗਾ, ਉਹਦੀ ਵਾਸ਼ ਹੋਣ ਵਾਲੀ ਏ, ਜਾਂ ਉਹਦੇ ਸੀਟ ਕਵਰ ਨਵੇਂ ਪੈ ਜਾਣਗੇ। ਆ ਵੀ ਇਹਦੇ ਆਇਆ ਸੀ, verna ਦੇ ਆਉਂਦਾ ਨਹੀਂ, ਇਹਦੇ ਆਇਆ, ਕਿਉਂਕਿ ਇਹ ਟੌਪ ਵਾਲਾ ਮਾਡਲ ਆ ਗਈ ਨਾ ਇਹਦੇ ਚ SX।
ਆ ਲਓ ਜੀ, ਇੰਜਨ ਦਾ ਵਾਸ਼ ਹੋਣ ਵਾਲਾ, ਪਰ ਲੱਗੀ ਵੱਜੀ ਕੋਈ ਨਹੀਂ ਹੈਗੀ ਜਿਵੇਂ, ਬਸ ਆਹ ਮਾੜਾ ਜਿਹਾ ਹੈਗਾ ਇਹਦੇ, ਇੱਥੋਂ ਕਿਤੇ ਮਾੜੀ ਜੀ ਲੱਗ ਗਈ ਹੋਊਗੀ ਨਾ ਅੱਗੋਂ, ਉਦੋਂ ਸ਼ੁਰੂ ਤੋਂ ਹੀ ਹੈ। ਜੇ ਕਹਿੰਦੇ ਤੇ ਕਰਵਾ ਦਾਂਗੇ, ਪਰ ਇਹਦਾ ਕੋਈ ਡਰ ਡੁਰ ਤਾਂ ਹੈਗਾ ਨਹੀਂ, ਇਹਦੇ ਤੋਂ ਕੀ ਲੈਣਾ, ਕਿਉਂਕਿ ਜੋ ਸਾਰੀਆਂ ਚੀਜ਼ਾਂ ਅੱਗੋਂ ਸਾਰੀਆਂ ਸਹੀ ਹੈ। ਆ ਵੀ ਇੱਥੋਂ ਵੀ ਓਰੀਜਨਲ ਹੈ, ਇੱਥੋਂ ਵੀ ਓਰੀਜਨਲ ਹੈ ਜੀ। ਆ ਵੀ ਬੌਂਡ ਵੀ ਓਰੀਜਨਲ ਹੈ, ਕਰੋ ਚੈੱਕ। ਮੈਂ ਲੱਗੀ ਵੱਜੀ ਦੀ ਪ੍ਰੋਪਰ ਫੁੱਲ ਗਾਰੰਟੀ ਹੈ ਜੀ। 1.25 ਲੱਖ ਰੁਪਈਆਂ ਦਾ ਰੇਟ ਹੈ। ਤੇ ਤੁਹਾਨੂੰ ਵੀਡੀਓ ਕਿੱਦਾਂ ਜੋ ਸ਼ੀਸ਼ੇ ਵੀ ਤੁਹਾਨੂੰ ਆਪਾਂ ਇਹਦੇ ਚੈੱਕ ਕਰਵਾ ਦਿੰਨੇ ਆ। ਇਹ ਵੀ ਓਰੀਜਨਲ ਹੈ, ਪਰ ਚੇਂਜ ਹੈਗਾ, ਓਰੀਜਨਲ ਨਾਲ ਦਾ ਹੀ ਹੈ। ਇਹ ਵੀ ਨਾਲ ਦਾ ਜੀ, ਇਹ ਵੀ ਨਾਲ ਦਾ ਤੇ ਇਹ ਵੀ ਨਾਲ ਦਾ ਜੀ। ਆ ਜਾਓ। ਇਹ ਵੀ ਨਾਲ ਦਾ ਜੀ, ਇਹ ਵੀ ਨਾਲ ਦਾ ਜੀ, ਇਹ ਵੀ ਨਾਲ ਦਾ ਤੇ ਇਹ ਵੀ ਨਾਲ ਦਾ। ਸ਼ੀਸ਼ੇ ਸ਼ੂਸ਼ੇ ਸਭ ਨਾਲ ਦੇ ਹੀ ਹੈ ਜੀ। ਤੇ ਟਾਇਰ ਅਪੋਲੋ ਦੇ, ਆ ਵੀ ਅਪੋਲੋ ਦਾ ਜੀ, ਹੌਲੀ ਹੌਲੀ ਹੌਲੀ, ਆ ਵੀ ਅਪੋਲੋ ਦਾ ਜੀ। ਤੇ ਟਾਇਰ ਆਪਾਂ ਤੁਹਾਨੂੰ ਦੱਸਿਆ ਹੀ ਕੋਈ ਨਹੀਂ ਕਿ ਕਿੰਨੇ ਕੁ ਪਏ ਆ। ਆ ਵੀ ਅਪੋਲੋ ਦਾ ਹੀ ਟਾਇਰ ਹੈਗੇ ਜੇ 60-70 ਪੈਸੇ ਹੈਗੇ ਜੇ, ਕਰੋ ਚੈੱਕ। ਇਹ ਵੀ ਅਪੋਲੋ ਦਾ ਟਾਇਰ ਇੱਕੋ ਜਿਹੇ ਚਾਰੇ ਇਹਦੇ, 185 70 14 ਦੇ ਟਾਇਰ ਹੈ ਜੀ। ਤੇ ਗੁੱਡੀ ਹੈਗੀ ਜੇ, ਸਾਹਿਬ ਤੁਹਾਡਾ ਭਲਾ ਕਰੇ, 70-75 ਪੈਸੇ ਹੈਗੇ ਆ। ਤੇ ਬਹੁਤ ਸੋਹਣੀ ਗੱਡੀ ਏ, ਕਰਿਓ। ਰੇਟ ਵੀ ਤੁਹਾਨੂੰ ਐਤਕੀ ਦੱਸਤਾ, ਰੇਟ ਦਾ ਵੀ ਲਾਮਾ ਤੁਹਾਡਾ ਲਾਤਾ ਤੇ ਗੱਡੀ ਵੀ ਤੁਹਾਡੇ ਸਾਹਮਣੇ ਲੈ ਆਂਦੀ ਫਿਰ 1.25 ਲੱਖ ਦੀ ਆਫਰ 'ਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।